ਹਜੇ ਪ੍ਰਮਾਤਮਾ ਨੇ ਜੀਵ ਦੀ ਬੁੱਧੀ ਦੇ ਉੱਤੇ ਪਰਦਾ ਪਾਇਆ ਹੋਇਆ ਹੈ, ਹਿਰਦਾ ਰੂਪੀ ਕਮਲ ਨਹੀਂ ਖਿੜਿਆ। ਇਸ ਕਰਕੇ ਆਮ ਜੀਵ ਮੇਰੇ ਵਰਗਾ ਜਦੋਂ ਅੰਦਰ ਨੂੰ ਦੇਖਦਾ ਹੈ ਤਾਂ ਉਸ ਨੂੰ ਉਹ ਅਵਸਥਾ ਨਜ਼ਰ ਨਹੀਂ ਆਉਂਦੀ। ਪਰ ਜਿਹੜੀਆਂ ਗੁਰਮੁਖ ਰੂਹਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਹਨ, ਉਹਨਾਂ ਨੇ ਬੈਖਰੀ, ਮੱਧਮਾ, ਬਸੰਤੀ, ਪਰਾ ਅਵਸਥਾ ਦੇ ਵਿੱਚ ਜਾਪ ਕਰਕੇ ਲਗਾਤਾਰ ਪਰਾ 'ਚ ਜਾਪ ਕੀਤਾ, ਲਗਾਤਾਰ ਪਰਾ 'ਚ ਜਾਪ ਕਰਦੇ ਰਹੇ, ਕਈ ਕਈ ਸਾਲ ਪਰਾ ਦੇ ਵਿੱਚ ਜਾਪ ਕੀਤਾ। ਪਰਾ ਅਵਸਥਾ ਦੇ ਵਿੱਚ ਜਾਪ ਕਰਦੇ ਕਰਦੇ ਜਦੋਂ ਐਨ ਹਿਰਦਾ ਕਮਲ ਖਿੜ ਗਿਆ, ਅੰਦਰੋਂ ਵਾਹਿਗੁਰੂ ਦੀ ਜੋਤ ਦਾ ਪ੍ਰਕਾਸ਼ ਹੋਇਆ, ਆਪੇ ਹੀ ਮਨ ਮੰਨ ਗਿਆ ਕਿ ਵਾਹਿਗੁਰੂ ਅੰਦਰ ਹੀ ਬੈਠਾ ਹੈ। ਉੱਥੇ ਇੱਕ ਹੋਰ ਅਵਸਥਾ ਪ੍ਰਗਟ ਹੋਈ, ਜਿਹਨੂੰ ਮਹਾਰਾਜ ਜੀ ਆਖਦੇ ਹਨ ਆਪਣਾ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ, ਨਾਨਕ ਭਗਤਾਂ ਸਦਾ ਵਿਗਾਸ। ਸਦਾ ਵਿਗਾਸ ਦੀ ਅਵਸਥਾ ਪ੍ਰਗਟ ਹੋਈ। ਕਿਉਂ? ਜਿਹੜਾ ਅੰਦਰੋਂ ਹਿਰਦਾ ਕਮਲ ਹੈ ਉਹ ਖਿੜ ਗਿਆ, ਜਿਹੜਾ ਥਿਰ ਘਰ ਹੈ ਉੱਥੋਂ ਪ੍ਰਕਾਸ਼ ਆ ਰਿਹਾ ਹੈ ਇਸ ਨੂੰ। ਉਹ ਪ੍ਰਕਾਸ਼ ਵਾਹਿਗੁਰੂ ਦਾ ਇਤਨਾ ਨਿਰਮਲ ਹੈ, ਵਾਹਿਗੁਰੂ ਦੀ ਜੋਤੀ ਦਾ ਉਹ ਪ੍ਰਕਾਸ਼ ਇਤਨਾ ਨਿਰਮਲ ਹੈ ਕਿ ਜੀਵ ਉਸ ਨੂੰ ਛੱਡਣਾ ਹੀ ਨਹੀਂ ਚਾਹੁੰਦਾ। ਜੀਵ ਉਸ ਦੇ ਵਿੱਚ ਹੀ ਇਸ਼ਨਾਨ ਕਰਨਾ ਚਾਹੁੰਦਾ ਹੈ। ਉਸ ਵਾਹਿਗੁਰੂ ਦੀ ਜੋਤੀ ਦੇ ਵਿੱਚ ਜਿਵੇਂ ਜੀਵ ਇਸ਼ਨਾਨ ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਕਰੀ ਜਾਂਦਾ ਹੈ, ਇਹਦਾ ਅੰਤਰ ਆਤਮਾ ਬਿਲਕੁਲ ਨਿਰਮਲ ਸਾਫ਼ ਹੋਈ ਜਾਂਦਾ ਹੈ, ਸਾਫ਼ ਹੋਈ ਜਾਂਦਾ ਹੈ, ਮਨ ਐਨ ਹਲਕਾ ਟਿਕਾਊ ਦੇ ਵਿੱਚ ਆਈ ਜਾਂਦਾ ਹੈ। ਪਿਆਰਿਓ, ਜਦੋਂ ਟਿਕਾਊ ਦੇ ਵਿੱਚ ਆਈ ਜਾਂਦਾ, ਇਸ ਦਾ ਚਿੱਤ ਹੀ ਨਹੀਂ ਕਰਦਾ ਕੋਈ ਹੋਰ ਫੁਰਨਾ ਕਰਨ ਨੂੰ। ਇਸ ਦਾ ਚਿੱਤ ਕਰਦਾ ਕਿ ਬਿਲਕੁਲ ਮੈਂ ਇਸ ਆਪਣੇ ਆਤਮ ਸਰੂਪ ਭਾਵ ਟਿਕਾਊ ਦੇ ਸਰੂਪ ਦੇ ਵਿੱਚ ਟਿਕਿਆ ਹੀ ਰਹਾਂ, ਟਿਕਿਆ ਹੀ ਰਹਾਂ, ਇਸ ਪ੍ਰਕਾਸ਼ ਦੇ ਵਿੱਚ ਹੀ ਟਿਕਿਆ ਰਹਾਂ। ਫਿਰ ਅੱਗੇ ਜਾ ਕੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਕੀ ਹੁੰਦਾ ਹੈ ਪਿਆਰਿਓ, ਇਹ ਉਸ ਪ੍ਰਕਾਸ਼ ਦੇ ਵਿੱਚ ਹੀ ਲੀਨ ਹੋ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹਦੇ ਨਾਲ ਇੱਕਮਿਕ ਹੋ ਕੇ ਇਸ ਦਾ ਆਪਣਾ ਆਪਾ ਬਿਲਕੁਲ ਪ੍ਰਕਾਸ਼ਮਾਨ ਹੋ ਜਾਂਦਾ ਹੈ ਪਿਆਰਿਓ। ਇਸ ਨੂੰ ਆਖਿਆ ਹੈ ਥਿਰ ਘਰ। ਇਹ ਹੈ ਜੀਵ ਦਾ ਥਿਰ ਘਰ। ਇੱਥੇ ਅਸੀਂ ਪਹੁੰਚਣਾ ਹੈ। ਯਾਤਰਾ ਬਾਹਰ ਦੀ ਨਹੀਂ ਹੈ, ਅੰਤਰ ਦੀ ਹੈ। ਪਰ ਅੰਤਰ ਆਤਮੇ ਵੀ ਜਿਹੜੀ ਕਿਰਪਾ ਪ੍ਰਾਪਤ ਹੁੰਦੀ ਹੈ, ਉਹ ਸਤਸੰਗਤ ਵਿੱਚ ਜਾ ਕੇ ਹੁੰਦੀ ਹੈ, ਜੋ ਪੂਰਨ ਮਹਾਤਮਾ ਦੀ ਸੰਗਤ ਵਿੱਚ ਜਾ ਕੇ ਕਿਰਪਾ ਪ੍ਰਾਪਤ ਹੋਇਆ ਕਰਦੀ ਹੈ, ਜਿਨ੍ਹਾਂ ਨੇ ਇਸ ਅਵਸਥਾ ਨੂੰ ਮਾਣਿਆ ਹੈ। ਅੱਗੇ ਜਾ ਕੇ ਮਹਾਰਾਜ ਬਚਨ ਕਰਨਗੇ, ਕਿਉਂਕਿ ਸਾਧ ਕੈ ਸੰਗ ਨਹੀਂ ਕਛ ਘਾਲ। ਕਈ ਜੀਵ ਐਸੇ ਵੀ ਹਨ ਜਿਨ੍ਹਾਂ ਨੇ ਇਸ ਅਵਸਥਾ ਨੂੰ ਨਹੀਂ ਮਾਣਿਆ, ਪਰ ਉਹ ਸੰਸਾਰ ਨੂੰ ਕਹਿੰਦੇ ਇਦਾਂ ਕਰੋ, ਉਹ ਕਰੋ। ਨਹੀਂ ਪਿਆਰਿਆ, ਤੂੰ ਡੁਬੋ ਦੇਂਗਾ, ਹਜੇ ਨਹੀਂ। ਅੰਧਾ ਆਗੂ ਜੇ ਥੀਏ, ਅੰਨਾ ਜਿਹੜਾ ਹੁੰਦਾ ਬਾਕੀ ਸਾਰਿਆਂ ਨੂੰ ਵੀ ਲੈ ਕੇ ਟੋਚ ਜੋ ਖੂਹ ਦੇ ਵਿੱਚ ਕਹਿ ਲਓ ਜਾਂ ਕਿ ਖਾਈ ਦੇ ਵਿੱਚ ਕਹਿ ਲਓ, ਸਿੱਟ ਦਿੰਦਾ ਹੈ। ਜਿਸ ਨੇ ਆਨੰਦ ਨੂੰ ਮਾਣਿਆ ਹੀ ਨਹੀਂ, ਜਿਹੜਾ ਉਸ ਅਵਸਥਾ ਤੱਕ ਪਹੁੰਚਿਆ ਹੀ ਨਹੀਂ, ਜਿਸ ਨੇ ਆਪਣੇ ਸਰੂਪ ਨੂੰ ਦੇਖਿਆ ਹੀ ਨਹੀਂ, ਉਹ ਕਿਸ ਤਰ੍ਹਾਂ ਕਥਨ ਕਰ ਸਕਦਾ ਹੈ ਕਿ ਵਾਹਿਗੁਰੂ ਦਾ ਜੋਤੀ ਸਰੂਪ ਹੈ ਕੈਸਾ, ਉਸ ਦੇ ਉਸ ਜੋਤੀ ਸਰੂਪ ਦੇ ਗੁਣ ਕੈਸੇ ਹਨ? ਉਸ ਦੇ ਉਸ ਜੋਤੀ ਸਰੂਪ ਦੇ ਜਿਹੜੇ ਗੁਣ ਹਨ, ਉਹ ਬਿਲਕੁਲ ਨਿਰਭਉ ਸਰੂਪ ਹੈ, ਉਸ ਨੂੰ ਕੋਈ ਡਰ ਭੈ ਨਹੀਂ ਹੈ। ਅੱਗੇ ਮਹਾਰਾਜ ਬਚਨ ਕਰਨਗੇ ਸੱਚੇ ਪਾਤਸ਼ਾਹ ਮਹਾਰਾਜ ਜੀ। ਮਹਾਰਾਜ ਆਖਦੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਮਹਾਰਾਜ ਜੀ ਕਹਿੰਦੇ, ਹੇ ਜੀਵਾਤਮਾ, ਜਦੋਂ ਤੂੰ ਇਸ ਅਵਸਥਾ ਨੂੰ ਪ੍ਰਾਪਤ ਕੀਤਾ ਨਾ, ਥਿਰ ਘਰ ਦੇ ਵਿੱਚ ਬੈਠ ਕੇ ਉੱਥੇ ਵਾਹਿਗੁਰੂ ਦੀ ਜੋਤੀ ਦੇ ਵਿੱਚ ਟਿਕਾਓ ਦੇ ਵਿੱਚ ਹੈ, ਉਸ ਵੇਲੇ ਤੈਨੂੰ ਇਹ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੇਰੇ ਕਾਰਜ ਕੌਣ ਕਰੇਗਾ, ਤੇਰਾ ਘਰ ਦਾ ਜੋ ਸਾਰਾ ਕਾਰਜ ਕੌਣ ਕਰੇਗਾ। ਭਗਤ ਧੰਨਾ ਜੀ ਦੇ ਕਿਸਨੇ ਕੀਤੇ ਪਿਆਰਿਓ? ਕੌਣ ਕਰਦਾ ਸੀ? ਕੌਣ ਜੋ ਭਗਤ ਨਾਮਦੇਵ ਜੀ ਦੀ ਆ ਕੇ ਝੌਂਪੜੀ ਬਣਾਉਣ ਲੱਗ ਗਿਆ? ਕਿਸਨੇ ਆ ਕੇ ਪ੍ਰਹਲਾਦ ਦੀ ਰੱਖਿਆ ਕਰਨੀ ਸ਼ੁਰੂ ਕਰ ਦਿੱਤੀ? ਕਿਸਨੇ ਆ ਕੇ ਧਰੁਵ ਦੀ ਰੱਖਿਆ ਕਰਨੀ ਸ਼ੁਰੂ ਕਰ ਦਿੱਤੀ ਪਿਆਰਿਓ? ਉਹ ਕੌਣ ਹੈ? ਉਹ ਕੇਵਲ ਔਰ ਕੇਵਲ ਇੱਕੋ ਉਹ ਜੋਤੀ ਸਰੂਪ ਵਾਹਿਗੁਰੂ ਹੈ।